ਅੱਜ ਦੇ ਸਮੇਂ 'ਚ ਨੌਜਵਾਨਾਂ 'ਚ ਵਿਦੇਸ਼ ਜਾਣ ਦੀ ਲਾਲਸਾ ਦਿਨੋ ਦਿਨ ਵਧਦੀ ਜਾ ਰਹੀ ਹੈ ਤੇ ਇਸ ਲਾਲਸਾ ਦਾ ਫਾਇਦਾ ਲੈਣ ਦੇ ਮਕਸਦ ਦੇ ਨਾਲ ਪੂਰੇ Punjab 'ਚ ਆਈਲੈਟਸ ਤੇ ਸਟੱਡੀ ਸੈਂਟਰ ਵੱਡੇ ਪੱਧਰ ਤੇ ਖੁੱਲ੍ਹਦੇ ਜਾ ਰਹੇ ਨੇ। ਇਨ੍ਹਾਂ ਦੀ ਚਕਾਚੌਂਧ 'ਚ ਉਲਝ ਕੇ ਵਿਅਕਤੀ ਕਈ ਵਾਰ ਗੈਰ ਮਾਨਤਾ ਪ੍ਰਾਪਤ institute ਦੇ ਅੜਿੱਕੇ ਆ ਜਾਂਦਾ ਹੈ ਤੇ ਵੱਡੀ ਲੁੱਟ ਦਾ ਸ਼ਿਕਾਰ ਹੋ ਜਾਂਦਾ ਹੈ। ਫਰੀਦਕੋਟ ਤੋਂ ਡਿਪਟੀ ਕਮਿਸ਼ਨਰ ਰਾਜੀਵ ਪਰਾਸ਼ਰ ਨੇ ਦੱਸਿਆ ਕਿ ਮਾਨਯੋਗ ਅਦਾਲਤ ਵੱਲੋਂ ਹੁਕਮ ਦਿੱਤੇ ਗਏ ਨੇ ਤੇ ਸਾਰੇ ਜ਼ਿਲ੍ਹਿਆਂ 'ਚ ਚੱਲ ਰਹੇ ਮਾਨਤਾ ਪ੍ਰਾਪਤ institute ਬਾਰੇ ਜਨਤਕ ਕੀਤਾ ਜਾਵੇ ਤਾਂ ਜੋ ਲੋਕ ਠੱਗੀ ਦਾ ਸ਼ਿਕਾਰ ਨਾ ਹੋ ਸਕਣ।
ਸਾਡੇ ਡਿਸਟ੍ਰਿਕਟ ਦੇ ਅੰਦਰ ਟੋਟਲ 6 ਇਸ ਤਰ੍ਹਾਂ ਦੇ ਟਰੈਵਲ ਏਜੰਟਸ ਹਨ ਜਿਹੜੇ ਆਥੋਰਾਈਜ਼ਡ ਹੈ। ਹਿਊਮਨ ਤਸਕਰੀ ਜਿਹੜਾ ਕਾਨੂੰਨ ਹੈ 2014 ਵਾਲਾ, 2012 ਵਾਲਾ ਸੌਰੀ, ਇਹਦੇ ਰੂਲਸ ਦੇ ਤਹਿਤ, ਇਸ ਐਕਟ ਦੇ ਤਹਿਤ ਇਸ ਚੀਜ਼ ਨੂੰ ਐਗਜ਼ਾਮਿਨ ਕਰ ਲਾਂਗੇ। ਜੇ ਉਹ ਫਿੱਟ ਬੈਠਦੇ ਹੋ ਤਾਂ ਉਹਨੂੰ ਆਥੋਰਾਈਜ਼ ਕਰ ਦਿਆਂਗੇ, ਨਹੀਂ ਜਦੋਂ ਤੱਕ ਉਹ ਆਪਣੀ ਫਾਰਮੈਲਿਟੀਜ਼ ਉਹਦੇ ਅਕੋਰਡਿੰਗਲੀ ਪੂਰੀਆਂ ਨਹੀਂ ਕਰਦੇ, ਉਨੀ ਦੇਰ ਤੱਕ ਉਹ ਆਥੋਰਾਈਜ਼ਡ ਨਹੀਂ ਹੋ ਸਕਦੇ।
ਉਧਰ ਸਰਕਾਰੀ ਮਾਨਤਾ ਪ੍ਰਾਪਤ institute ਦੇ ਮਾਲਿਕ ਨੇ ਪ੍ਰਸ਼ਾਸਨ ਵੱਲੋਂ ਚੁੱਕੇ ਇਸ ਕਦਮ ਦੀ ਸ਼ਲਾਘਾ ਕੀਤੀ ਹੈ।
ਦੇਖੋ, ਇੱਕ ਪਹਿਲਾਂ ਵੀ ਅੱਜ ਤੋਂ ਮਹੀਨਾ ਪਹਿਲਾਂ ਵੀ ਖਬਰ ਲੱਗੀ ਸੀ, ਜਿਨ੍ਹਾਂ ਵਿੱਚ ਸਾਡੇ A to Z ਦਾ ਵੀ ਨਾਮ ਆਇਆ ਸੀਗਾ ਜੀ ਵੀ ਆਹ ਆਥੋਰਾਈਜ਼ਡ ਨੇ। ਪ੍ਰਸ਼ਾਸਨ ਹੁਣ ਇਹਦੇ ਤੇ ਕੰਮ ਕਰ ਰਿਹਾ ਹੈਗਾ ਜੀ ਤੇ ਅਸੀਂ ਪ੍ਰਸ਼ਾਸਨ ਨੂੰ, D.C ਸਾਹਿਬ ਨੂੰ ਇਸ ਵੱਲੋਂ ਸ਼ਲਾਘਾਯੋਗ ਕਦਮ ਮੰਨਦੇ ਹਾਂ ਜੀ।
ਜੇਕਰ ਗੱਲ ਕੀਤੀ ਜਾਵੇ ਫਰੀਦਕੋਟ ਦੇ ਨਾਲ ਪੂਰੇ Punjab ਦੀ, ਤਾਂ Punjab ਦੇ ਵਿੱਚ ਵੀ ਜਿਸ ਤਰ੍ਹਾਂ institute ਖੁੱਲ੍ਹ ਚੁੱਕੇ ਹਨ, ਉਸ ਤਰ੍ਹਾਂ ਹੀ ਫਰੀਦਕੋਟ ਦੇ ਵਿੱਚ ਅੰਨ੍ਹੇਵਾਹ institute ਖੁੱਲ੍ਹ ਰਹੇ ਹਨ, ਜੋ ਕਿ ਲਗਾਤਾਰ ਬੱਚਿਆਂ ਨੂੰ ਬਾਹਰ ਭੇਜਣ ਦਾ ਕੰਮ ਕਰ ਰਹੇ ਹਨ। ਪਰ ਇਹਨਾਂ ਵਿੱਚੋਂ ਜ਼ਿਆਦਾਤਰ ਜਿਹੜੇ ਹੈਗੇ ਸਰਕਾਰੀ ਤੌਰ ਤੇ ਮਾਨਤਾ ਪ੍ਰਾਪਤ ਨਹੀਂ ਹਨ। ਪਿਛਲੇ ਦਿਨੀ ਮਾਨਯੋਗ ਅਦਾਲਤ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ ਸੀਗਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿ ਉਹਨਾਂ ਦੇ ਜ਼ਿਲ੍ਹੇ ਦੇ ਅੰਦਰ ਜਿੰਨੇ ਵੀ institute ਆਉਂਦੇ ਹਨ, ਜੋ ਵੀ ਉਹਨਾਂ ਵੱਲੋਂ ਰਜਿਸਟਰ ਹਨ, ਉਹਨਾਂ ਨੂੰ ਜਨਤਕ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਫਿਰ ਇਹਨਾਂ ਤੋਂ ਹੀ ਆਪਣਾ ਉਹ ਕੰਮ ਕਰਾਇਆ ਜਾ ਸਕੇ ਅਤੇ ਵਧੀਆ ਤੌਰ ਤੇ ਪੈਸੇ ਸੇਵ ਕਰਕੇ ਆਪਣਾ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋ ਸਕਣ। ਜਲੰਧਰ ਤੋਂ ਕਰਨ ਪਾਠਕ ਦੇ ਨਾਲ ਫਰੀਦਕੋਟ ਤੋਂ ਜਗਤਾਰ ਦੋਸਾਂਝ।